ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਸਾਰੇ ਠੀਕ ਠਾਕ ਹੋਵੋਗੇ, ਖੁਸ਼ਹਾਲ ਹੋਵੋਗੇ। ਅੱਜ ਦੀ ਵੀਡੀਓ 'ਚ ਆਪਾਂ ਜਿਹੜੇ ਸੂਟ ਤੁਹਾਨੂੰ ਦਿਖਾਉਣੇ ਆ, ਮਸ਼ੀਨ ਵਰਕ ਤੇ ਵੀ ਰਹਿਣਗੇ, ਆਰੀ ਵਰਕ ਤੇ, ਹੈਂਡ ਐਮਬ੍ਰੋਇਡਰੀ ਦੇ ਵੀ ਰਹਿਣਗੇ। ਅੱਜ ਕੱਲ ਟ੍ਰੈਂਡ ਚੱਲ ਰਿਹਾ ਨੇ ਜੀ ਨੋਟ ਵਰਕ ਦਾ, ਅੰਕੁਰ ਗੁੱਟੀ ਨਾਲ ਜਿਹੜੀ ਗੱਠ ਕਢਾਈ ਕਹਿ ਦਿੰਦੇ ਆ, ਤੇ ਉਹਦਾ ਵੀ ਬਹੁਤ ਸੋਹਣਾ ਡਿਜ਼ਾਈਨ ਆਪਾਂ ਰੈਡੀ ਕੀਤਾ। ਜਿਹੜੇ ਇਹ ਆਪਣੇ ਸਾਰੇ ਸੂਟ ਨੇ, ਇਹ ਸਿੰਥੈਟਿਕ ਸਟੱਫ ਤੇ ਵੀ ਵਿੱਚ ਰੈਡੀ ਕੀਤੇ ਨੇ, ਵਿੱਚ ਕਾਟਨ ਸਟੱਫ ਤੇ ਵੀ ਆਪਾਂ ਰੈਡੀ ਕਰਾਏ ਨੇ। ਤੁਸੀਂ ਕਿਸੇ ਵੀ ਸਟੱਫ ਤੇ ਕਿਸੇ ਵੀ ਕਲਰ 'ਚ ਇਹਨਾਂ ਨੂੰ ਰੈਡੀ ਕਰਾ ਸਕਦੇ ਹੋ ਜੀ। ਸੂਟ ਦਿਖਾਉਣ ਤੋਂ ਪਹਿਲਾਂ ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਬੈਲ ਆਈਕਨ ਜ਼ਰੂਰ ਦਬਾਇਓ। ਤੇ ਜੀ ਜਿਹੜੇ ਜੇ ਵੀਡੀਓ ਸਾਡੀ ਵਧੀਆ ਲੱਗੀ ਤੇ ਸਾਡੇ ਸੂਟ ਨੇ ਜਿਹੜੇ ਉਹ ਡਿਜ਼ਾਈਨ ਕੀਤੇ ਤੁਹਾਨੂੰ ਵਧੀਆ ਲੱਗੇ, ਪਲੀਜ਼ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਵੀਡੀਓ ਕਿਵੇਂ ਦੀ ਲੱਗਦੀ ਹੈ ਤੇ ਕਿਵੇਂ ਦੇ ਕਨਸੈਪਟ ਆਪਾਂ ਤੁਹਾਡੇ ਲਈ ਲੈ ਕੇ ਆਈਏ। ਤੇ ਕਾਫੀ ਜਿਹੜੇ ਆਪਣੀ ਪੇਂਟਿੰਗ ਦੀਆਂ ਵੀਡੀਓਜ਼ ਨੇ, ਕਾਫੀ ਪਸੰਦ ਕੀਤੀਆਂ ਜਾ ਰਹੀਆਂ ਨੇ। ਆਪਾਂ ਜ਼ਰੂਰ ਹਨਾ ਸੋਹਣੇ ਸੋਹਣੇ ਜਿਹੜੇ ਸੂਟ ਪੇਂਟ ਕਰਦੇ ਰਵਾਂਗੇ ਤੇ ਵੀਡੀਓ ਤੁਹਾਡੇ ਤੱਕ ਲੈ ਕੇ ਆਉਂਦੇ ਰਵਾਂਗੇ। ਤੇ ਅੱਜ ਦੀ ਵੀਡੀਓ 'ਚ ਆਪਾਂ ਜਿਹੜੇ ਆਪਾਂ ਮਸ਼ੀਨ ਵਰਕ ਤੇ ਸੂਟ ਰੈਡੀ ਕੀਤੇ ਨੇ, ਸਟੱਫ ਵਗੈਰਾ ਵੀ ਆਪਾਂ ਡਾਈ ਕਰਵਾ ਕੇ, ਜਿਵੇਂ ਟਾਈ ਡਾਈ ਦਾ ਸਟੱਫ ਰਹੂਗਾ, ਪਲੇਨ ਸਟੱਫ ਵੀ ਆਪਾਂ ਸਾਰਾ ਜੀ ਡਾਈ ਕਰਵਾ ਕੇ ਸੋਹਣੇ ਸੋਹਣੇ ਕਲਰ ਜਿਹੜੇ ਹਨਾ ਕਸਟਮਰ ਦੇ ਅਕੋਰਡਿੰਗ ਆਪਾਂ ਡਾਈ ਕਰਵਾ ਕੇ ਸੋਹਣਾ ਸੋਹਣਾ ਵਰਕ ਕਰਾਇਆ ਜੀ। ਬਹੁਤ ਵਧੀਆ ਜਿਹੜੇ ਸੂਟ ਰੈਡੀ ਕਰਾਏ ਨੇ, ਤੁਹਾਨੂੰ ਦਿਖਾਉਣੇ ਆ ਜੀ ਸੂਟ।
ਇਹ ਆ ਗਿਆ ਜੀ ਸਟੱਫ ਆਪਣਾ ਕਾਟਨ ਸਿਲਕ ਦੇ ਉੱਪਰ ਰੈਡੀ ਕੀਤਾ ਹੋਇਆ, ਟਾਈ ਡਾਈ ਸ਼ਰਟ ਹੋਈ ਹੋਈ ਹੈ, ਡਬਲ ਡਾਈ ਹੈ ਸ਼ਰਟ, ਮਤਲਬ ਜਿਹੜੇ ਇਹਦਾ ਬਾਟਮ ਦਾ ਸਟੱਫ ਆ ਉਹ ਸਿੰਗਲ ਕਲਰ ਦਾ ਰਹੂਗਾ, ਸ਼ਰਟ ਹੈ ਉਹ ਟਾਈ ਡਾਈ ਹੋਈ ਹੈ। ਬਹੁਤ ਹੀ ਸੋਹਣਾ ਜਿਹਾ ਡਿਜ਼ਾਈਨ ਹੈ ਜਿਹੜਾ ਉਹ ਸ਼ਰਟ ਦਾ ਬਣਿਆ ਤੇ ਦੁਪੱਟਾ ਵੀ ਆਪਣਾ ਟਾਈ ਡਾਈ ਹੋਇਆ ਹੋਇਆ। ਟੋਟਲ ਚਾਰ ਕਲਰ ਜਿਹੜੇ ਉਹ ਲੱਗੇ ਨੇ ਜੀ ਇਸ 'ਚ। ਗ੍ਰੇ ਹੋ ਗਿਆ, ਗ੍ਰੀਨ ਹੋ ਗਿਆ, ਗਾਜਰੀ ਟੋਨ ਹੋ ਗਿਆ ਤੇ ਗ੍ਰੇ ਦੋ ਦੋ ਤਰ੍ਹਾਂ ਦਾ ਗ੍ਰੇ ਹੈ ਜੀ। ਚਾਰ ਕਲਰ ਟੋਟਲ ਇਸ 'ਚ ਲੱਗ ਗਏ ਨੇ। ਤੇ ਤੁਸੀਂ ਦੇਖ ਸਕਦੇ ਹੋ ਜਿਹੜੇ ਆਹ ਸਿਰਫ ਦੋ ਫਲਾਵਰ ਬਣੇ ਹੋਏ ਆ ਸ਼ਰਟ ਦੇ ਵਿੱਚ ਤੇ ਅੱਗੇ ਪਿੱਛੇ ਸੇਮ ਡਿਜ਼ਾਈਨ ਬਣਿਆ ਟਾਈ ਡਾਈ ਦਾ ਜਿਹੜਾ ਸ਼ਰਟ ਦੇ ਵਿੱਚ ਬਣਿਆ ਹੋਇਆ। ਬਾਟਮ ਹੈ ਉਹ ਤੁਸੀਂ ਦੇਖ ਰਹੇ ਹੋ ਜਿਹੜੀ ਗ੍ਰੇ ਕਲਰ ਦੀ ਬਾਟਮ ਆ ਜਿਹੜੀ ਤਹਿ ਮਾਰ ਕੇ ਰੱਖੀ ਆਪਾਂ, ਇਹ ਹੋ ਗਈ ਜੀ ਆਪਣੀ ਬਾਟਮ। ਬਹੁਤ ਹੀ ਸੋਹਣਾ ਜਿਹਾ ਡਿਜ਼ਾਈਨ ਬਣਿਆ ਜੀ, ਬਹੁਤ ਸੋਹਣੀ ਡਾਈ ਕੀਤੀ ਗਈ ਹੈ ਸ਼ਰਟ। ਔਰ ਦੁਪੱਟਾ ਦੁਪੱਟਾ ਸੈਂਟ ਐਵੇਂ ਲਾਈਨਾਂ ਨਾਲ ਜਿਹੜਾ ਡਿਜ਼ਾਈਨ ਕੀਤਾ ਗਿਆ, ਸਾਈਡਾਂ ਤੇ ਬਾਰਡਰ ਹੈ ਜਿਹੜਾ ਉਹ ਗ੍ਰੀਨ ਤੇ ਗ੍ਰੇ ਦਾ, ਸੈਂਟਰ 'ਚ ਜਿਹੜਾ ਗਾਜਰੀ ਤੇ ਗ੍ਰੇ ਦਾ। ਜਿਹੜਾ ਤੁਹਾਨੂੰ ਪ੍ਰਾਈਸ ਸ਼ੋ ਹੁੰਦਾ ਜੀ ਸਕਰੀਨ ਤੇ ਉਹ ਵਿਦਆਊਟ ਸਟਿਚਿੰਗ ਹੁੰਦਾ, ਸਟੱਫ ਇਨਕਲੂਡ ਹੈ ਇਸ 'ਚ, ਐਮਬ੍ਰੋਇਡਰੀ ਹੋ ਗਈ, ਦੁਪੱਟਾ ਵਿਦ ਫਿਨਿਸ਼ਿੰਗ ਹੋ ਗਿਆ। ਤੇ ਇਹ ਦੇਖੋ ਤੁਸੀਂ ਜਿਹੜਾ ਇਹ ਆਪਾਂ ਸਟੱਫ ਸੂਟ ਰੈਡੀ ਕੀਤਾ, ਇਹ ਬਹੁਤ ਹੀ ਸੋਹਣਾ ਜਿਹੜਾ ਆਪਣਾ ਸਿਲਕ ਸਟੱਫ ਦੇ ਉੱਪਰ ਰੈਡੀ ਕੀਤਾ ਹੋਇਆ ਸੂਟ।
ਤੇ ਔਰਗੈਂਜ਼ਾ ਦਾ ਪੈਚ ਲਾ ਕੇ ਰੈਡੀ ਕੀਤਾ। ਇਹ ਪੌਂਚਿਆਂ ਦਾ ਡਿਜ਼ਾਈਨ ਹੈ ਜਿਹੜਾ ਤੁਹਾਨੂੰ ਦਿਖਾਇਆ, ਔਰਗੈਂਜ਼ਾ ਦਾ ਪੈਚ ਲੱਗਿਆ ਜੀ, ਮਸ਼ੀਨ ਐਮਬ੍ਰੋਇਡਰੀ ਹੋਈ ਹੋਈ ਹੈ ਇਸ ਤੇ। ਇਹ ਆ ਗਿਆ ਜੀ ਘੇਰੇ ਦਾ ਡਿਜ਼ਾਈਨ। ਘੇਰੇ ਤੇ ਇਸ ਤਰ੍ਹਾਂ ਦਸ ਤੋਂ ਬਾਰਾਂ ਇੰਚ ਹੈਗਾ ਜੀ ਡਿਜ਼ਾਈਨ ਇਹਦਾ। ਔਰਗੈਂਜ਼ਾ ਦਾ ਪੈਚ ਲੱਗਿਆ ਜਿਸ ਤੇ ਐਮਬ੍ਰੋਇਡਰੀ ਹੋਈ ਹੈ, ਦਸ ਤੋਂ ਬਾਰਾਂ ਇੰਚ ਜਿਹੜਾ ਹੈਗਾ ਡਿਜ਼ਾਈਨ। ਤੇ ਤੁਸੀਂ ਦੇਖੋ ਕਿੰਨਾ ਜਿਹੜਾ ਫਿਨਿਸ਼ਿੰਗ ਤੇ ਕੰਮ ਹੋਇਆ ਹੋਇਆ, ਬਹੁਤ ਹੀ ਸੋਹਣੇ ਸੋਹਣੇ ਕਲਰ ਲਾਏ ਗਏ ਨੇ ਇਸ ਤੇ। ਤੇ ਜੀ ਜਿਹੜਾ ਟਾਂਕਾ ਵੀ ਹੈ ਮਸ਼ੀਨ ਐਮਬ੍ਰੋਇਡਰੀ ਦਾ, ਉਹ ਵੀ ਬਹੁਤ ਸੋਹਣਾ ਲੱਗਿਆ ਹੋਇਆ ਜੀ। Light lemon shade, dark yellow ਹੋ ਗਿਆ, ਮੈਰੂਨ ਸ਼ੇਡ, ਰੈੱਡ, ਗ੍ਰੀਨ ਵੀ ਦੋ ਤਰ੍ਹਾਂ ਦਾ ਕਲਰ ਹੈ ਜਿਹੜਾ ਇਸ 'ਚ ਲਾਇਆ ਗਿਆ। ਜਿਹੜਾ ਕੰਮ ਪੌਂਚਿਆਂ ਤੇ ਹੋਇਆ ਹੋਇਆ ਸੀ ਜੀ, ਸੇਮ ਕੰਮ ਬਾਜੂ ਤੇ ਹੋਇਆ। ਜਿਹੜਾ ਪ੍ਰਾਈਸ ਸ਼ੋ ਹੋਇਆ ਉਹ ਵਿਦਆਊਟ ਸਟਿਚਿੰਗ ਸ਼ੋ ਹੋਇਆ ਜੀ। ਬਿਲਕੁਲ ਜੈਨੂਇਨ ਜੇ ਪ੍ਰਾਈਸ ਨੇ ਜੀ। ਤੁਸੀਂ ਜੇ ਕਾਟਨ ਸਟੱਫ ਤੇ ਰੈਡੀ ਕਰਾਉਣਾ ਸੂਟ, ਕਾਟਨ ਸਟੱਫ ਤੇ ਵੀ ਰੈਡੀ ਕਰਾ ਸਕਦੇ ਹੋ ਜੀ। ਇਹ ਆਪਣੇ ਫੋਰਨ ਦੇ ਨੇ ਕਸਟਮਰ ਨੇ ਜਿਹੜੇ, ਉਹਨਾਂ ਦਾ ਰੈਡੀ ਕੀਤਾ ਸੀ, ਸਿੰਥੈਟਿਕ ਸਟੱਫ ਦੇ ਉੱਪਰ ਰੈਡੀ ਕਰਾਇਆ ਸੀ ਉਹਨਾਂ ਨੇ ਸੂਟ। ਤੇ ਉਹਨਾਂ ਨੇ ਕਾਟਨ ਸਟੱਫ ਵੀ ਲਿਆ ਸੀ ਆਪਣੇ ਤੋਂ, ਕਾਟਨ 'ਚ ਵੀ ਸੂਟ ਰੈਡੀ ਕਰਾਏ ਸੀ। ਉਹ ਆਪਾਂ ਸਟਿਚਿੰਗ ਡਿਜ਼ਾਈਨ ਦੀ ਜਿਹੜੀ ਵੀਡੀਓ ਬਣਾਈ ਸੀ ਉਹ 'ਚ ਦਿਖਾਏ ਸੀ, ਉਹਨਾਂ ਦੇ ਪ੍ਰਿੰਟਡ ਸੂਟ ਸੀਗੇ। ਤੇ ਇਹ ਵਾਲਾ ਇੱਕ ਜਿਹੜਾ ਮਸ਼ੀਨ ਐਮਬ੍ਰੋਇਡਰੀ ਕਰਾਈ ਸੀ। ਤੇ ਦੇਖੋ ਤੁਸੀਂ, ਬਾਜੂ ਤੇ ਪੌਂਚਿਆ ਤੇ ਸੇਮ ਕੰਮ ਆ, ਘੇਰੇ ਤੇ ਵੀ ਸੇਮ ਕੰਮ ਹੋਇਆ ਹੋਇਆ। ਬਹੁਤ ਸੋਹਣਾ ਜਿਹੜਾ ਸੂਟ ਬਣ ਕੇ ਰੈਡੀ ਹੋਇਆ। ਦੁਪੱਟਾ ਇਸ ਦਾ ਇਸ ਤੋਂ ਵੀ ਜ਼ਿਆਦਾ ਸੋਹਣਾ ਬਣਿਆ ਜੀ। ਬਾਕੀ ਕਸਟਮਰ ਨੂੰ ਵੀ ਆਪਾਂ ਨੂੰ ਬਹੁਤ ਜ਼ਿਆਦਾ ਪਸੰਦ ਆਇਆ ਜੀ, ਆਪਣੇ ਕਸਟਮਰ ਨੂੰ ਵੀ ਇਹ ਸੂਟ। ਬਹੁਤ ਹੀ ਰੀਝ ਨਾਲ ਜਿਹੜਾ ਸੂਟ ਰੈਡੀ ਕੀਤਾ। ਦੁਪੱਟਾ ਜਿਹੜਾ ਆਪਾਂ ਕੀ ਕੀਤਾ ਨਾ, ਦੁਪੱਟੇ 'ਚ ਸੈਂਟਰ 'ਚ ਔਰਗੈਂਜ਼ਾ ਲਗਾਇਆ ਜੀ ਸੈਂਟਰ 'ਚ, ਤੇ ਜਿਹੜੇ ਪੱਲਿਆਂ ਤੇ ਪੰਦਰਾਂ ਪੰਦਰਾਂ ਇੰਚ ਦੇ ਪੱਲੇ ਨੇ ਜਿਹੜੇ, ਉਹ ਆਪਾਂ ਸਟੱਫ ਦਾ ਜਿਹੜਾ ਸੂਟ ਦਾ ਜਿਹੜਾ ਸਟੱਫ ਸੀ ਉਹ ਲਾਇਆ ਜੀ। ਤੇ ਜੁਆਇੰਟ 'ਚ ਜੇ ਆਪਾਂ ਇਸ ਤੇ ਜੁਆਇੰਟ ਜਿਹੜਾ ਹੈਗਾ ਸੀ ਦੁਪੱਟੇ ਦਾ ਔਰਗੈਂਜ਼ਾ ਦੇ ਤੇ ਸਿਲਕ ਸਟੱਫ ਦਾ, ਉਹ 'ਚ ਆਪਾਂ ਲੇਸ ਪਾਤੀ ਹੈ। ਬਹੁਤ ਸੋਹਣਾ ਦੁਪੱਟਾ ਬਣ ਕੇ ਰੈਡੀ ਹੋਇਆ ਜੀ। ਇਸ ਤਰ੍ਹਾਂ ਤੁਸੀਂ ਦੇਖੋ, ਇਹ ਸਾਈਡਾਂ ਤੇ ਹੋ ਗਿਆ ਸਿਲਕ ਸਟੱਫ, ਸੈਂਟਰ 'ਚ ਹੋ ਗਿਆ ਔਰਗੈਂਜ਼ਾ ਸਟੱਫ। ਔਰਗੈਂਜ਼ਾ ਵੀ ਆਪਣਾ ਪਿਓਰ ਔਰਗੈਂਜ਼ਾ ਲਾਇਆ ਜੀ ਆਪਾਂ ਇਸ ਤੇ। ਬਿਲਕੁਲ ਜੈਨੂਇਨ ਜੇ ਪ੍ਰਾਈਸ ਤੇ ਆਪਾਂ ਤੁਹਾਨੂੰ ਦੇ ਰਹੇ ਹਾਂ, ਸਿਰਫ ਪੈਂਤੀ ਸੌ 'ਚ। ਬਹੁਤ ਸੋਹਣਾ ਜੀ। ਜਿਵੇਂ ਸਿੰਥੈਟਿਕ ਸਟੱਫ ਹੋ ਗਿਆ, ਡਾਈ ਵਗੈਰਾ, ਮਸ਼ੀਨ ਵਰਕ ਹੋ ਗਿਆ, ਦੁਪੱਟੇ ਦੀ ਫੁੱਲ ਫਿਨਿਸ਼ਿੰਗ ਮਿਲੂਗੀ। ਪੈਂਤੀ ਸੌ 'ਚ ਤੁਹਾਨੂੰ ਇਹ ਸੋਹਣਾ ਜਿਹਾ ਸੂਟ ਤੁਹਾਡੇ ਘਰ ਪਹੁੰਚ ਜੂਗਾ ਜੀ। ਇਹਨੂੰ ਤੁਸੀਂ ਕਿਸੇ ਵੀ ਕਲਰ ਕੰਟਰਾਸਟ 'ਚ ਰੈਡੀ ਕਰਾ ਸਕਦੇ ਹੋ, ਜਿਹੜੇ ਵੀ ਅਸੀਂ ਸੂਟ ਤੁਹਾਨੂੰ ਦਿਖਾ ਰਹੇ ਹਾਂ। ਇਸ ਇਹ ਹੋ ਗਿਆ ਜੀ ਕਾਟਨ ਸਟੱਫ ਤੇ, ਵਿਦਆਊਟ ਲਾਈਨਿੰਗ ਸਟਿਚ ਹੁੰਦਾ ਜੀ ਇਹ ਸੂਟ। ਹੈਂਡ ਐਮਬ੍ਰੋਇਡਰੀ ਹੋਈ ਗਈ ਹੈ ਜੀ ਅੰਕੁਰ ਦੀਆਂ ਗੁੱਟੀਆਂ ਨਾਲ, ਬਹੁਤ ਸੋਹਣਾ ਕੰਮ ਹੋਇਆ ਜੀ, ਵਿੱਚ ਮੋਤੀ ਵੀ ਲਾਏ ਗਏ ਨੇ। ਇਹ ਹੋ ਗਿਆ ਸੀ ਪਲਾਜ਼ੋ ਤੇ ਇਸ ਤਰ੍ਹਾਂ ਬੂਟੀਆਂ ਪਾਈਆਂ ਗਈਆਂ ਨੇ। ਤੇ ਉਹਨਾਂ ਨੇ ਨਾ ਵੀ ਸ਼ੇਪ ਨੈਕ ਬਣਵਾਇਆ ਸੀ, ਤੇ ਉਹ ਕਹਿੰਦੇ ਸਾਨੂੰ ਵੀ ਸ਼ੇਪ ਨੈਕ ਐਮਬ੍ਰੋਇਡਰੀ ਦੇ ਨਾਲ ਨਾਲ ਨਹੀਂ ਚਾਹੀਦਾ, ਸਾਨੂੰ ਬੋਟ ਨੈਕ ਚਾਹੀਦਾ। ਤਾਂ ਨਹੀਂ ਤਾਂ ਵੈਸੇ ਇਹਦੇ ਐਮਬ੍ਰੋਇਡਰੀ ਦੇ ਅਕੋਰਡਿੰਗ ਨਾ ਵੀ ਸ਼ੇਪ ਨੈਕ ਬਣਨਾ ਸੀ।
ਪਰ ਇਸ ਤੇ ਬੋਟ ਨੈਕ ਬਣਾਇਆ। ਬਾਜੂ ਦਾ ਬਹੁਤ ਹੀ ਸੋਹਣਾ ਜਿਹਾ ਕੰਮ ਹੋਇਆ ਹੋਇਆ ਜੀ। ਕਾਟਨ ਸਟੱਫ ਹੈ ਜੀ। ਇਸ 'ਚ ਆਪਣੇ ਕੋਲੇ ਚਾਰ ਕਲਰ ਨੇ ਅਵੇਲੇਬਲ ਨੇ, ਜੇ ਤੁਸੀਂ ਰੈਡੀ ਕਰਾਉਣੇ ਕਰਾ ਸਕਦੇ ਹੋ। ਦੁਪੱਟਾ ਇਹਦੇ ਨਾਲ ਮਸਲੀਨ ਦਾ ਲਾਇਆ ਗਿਆ, ਬਰੀਕ ਚੈੱਕ ਹੈ ਜੀ ਮਸਲੀਨ 'ਚ ਤੇ ਟਾਈ ਡਾਈ ਕਰਾਇਆ ਗਿਆ ਜੀ ਪੱਲਿਆਂ ਤੇ। ਬਹੁਤ ਹੀ ਸੋਹਣਾ ਬਣ ਕੇ ਸੂਟ ਰੈਡੀ ਹੋਇਆ ਜੀ ਆਪਣਾ। ਤੇ ਸਾਰੀ ਸ਼ਰਟ ਦੇ ਵਿੱਚ ਜਿਹੜੇ ਮੋਤੀ ਲਾਏ ਗਏ ਨੇ। ਤੇ ਇਹ ਵਾਲਾ ਸੂਟ ਹੈ ਜੀ ਜਿਹੜਾ, ਇਹ ਆਪਾਂ ਨੂੰ ਸਟੱਫ ਹੈ ਜਿਹੜਾ ਉਹ ਕਸਟਮਰ ਨੇ ਦਿੱਤਾ ਸੀ, ਸਿਮ ਆਪਾਂ ਨੂੰ ਸਿਰਫ ਮਸ਼ੀਨ ਵਰਕ ਕਰਨ ਲਈ ਕਿਹਾ ਸੀ, ਤਾਂ ਆਪਾਂ ਉਹਨਾਂ ਨੂੰ ਜਿਹੜਾ ਮਸ਼ੀਨ ਵਰਕ ਕਰਕੇ ਦਿੱਤਾ। ਇਹ ਘੇਰੇ ਦਾ ਕੰਮ ਆ ਗਿਆ ਜੀ ਤੇ ਡਿਜ਼ਾਈਨ ਵੀ ਉਹਨਾਂ ਨੇ ਭੇਜਿਆ ਸੀ ਸਾਨੂੰ ਕਿਹੜਾ ਡਿਜ਼ਾਈਨ ਚਾਹੀਦਾ। ਤੇ ਇਹ ਆ ਗਿਆ ਜੀ ਬਾਜੂ ਦਾ ਕੰਮ ਹਲਕਾ ਜਿਹਾ। ਉਹਨਾਂ ਨੇ ਡਿਜ਼ਾਈਨ ਭੇਜਿਆ ਸੀ ਤਾਂ ਆਪਾਂ ਨੂੰ ਉਹਨਾਂ ਨੂੰ ਮਸ਼ੀਨ ਵਰਕ ਰੈਡੀ ਕਰਵਾ ਕੇ ਦਿੱਤਾ। ਬਾਕੀ ਸਟਿਚਿੰਗ ਵੀ ਆਪਾਂ ਕਰਕੇ ਦੇਣੀ ਹੈ ਜੀ ਇਸ ਤੇ। ਤੇ ਜਿਹੜਾ ਇਹ ਅਗਲਾ ਸੂਟ ਹੈ ਜੀ, ਇਹ ਵੀ ਉਹਨਾਂ ਨੇ ਆਪਾਂ ਨੂੰ ਸਟੱਫ ਦਿੱਤਾ ਸੀ, ਇੱਕ ਆਪਾਂ ਨੂੰ ਦੁਪੱਟਾ ਦਿੱਤਾ ਸੀ। ਉਹਨਾਂ ਕੋਲੇ ਦੁਪੱਟਾ ਪਿਆ ਸੀ ਆਰੀ ਵਰਕ ਹੋਇਆ ਹੋਇਆ, ਤੇ ਉਹਨਾਂ ਨੇ ਕਿਹਾ ਸੀ ਵੀ ਸਾਨੂੰ ਦੁਪੱਟੇ ਨਾਲ ਦਾ ਜਿਹੜਾ ਵਰਕ ਚਾਹੀਦਾ, ਤਾਂ ਆਪਾਂ ਨੂੰ ਉਹਨਾਂ ਨੂੰ ਦੁਪੱਟੇ ਨਾਲ ਦਾ ਜਿਹੜਾ ਆਰੀ ਵਰਕ ਕਰਕੇ ਦਿੱਤਾ। ਤੇ ਦੇਖੋ ਤੁਸੀਂ, ਘੇਰੇ ਤੇ ਕੰਮ ਹੋਇਆ ਹੋਇਆ, ਬਾਜੂ ਤੇ ਇਹ ਵਾਲਾ ਕੰਮ ਬਾਜੂ ਤੇ ਆ, ਸੇਮ ਹੀ ਕੰਮ ਪੌਂਚਿਆਂ ਤੇ ਕਰਾਇਆ। ਬਿਲਕੁਲ ਜੈਨੂਅਨ ਜੇ ਪ੍ਰਾਈਸ 'ਚ ਆਪਾਂ ਉਹਨਾਂ ਨੂੰ ਕਰਵਾ ਕੇ ਦਿੱਤਾ।
ਉਮੀਦ ਕਰਦੇ ਹਾਂ ਜੀ ਜਿਹੜੇ ਸਾਡੇ ਅੱਜ ਦੇ ਡਿਜ਼ਾਈਨ ਸੀ ਉਹ ਤੁਹਾਨੂੰ ਪਸੰਦ ਆਏ ਹੋਣਗੇ। ਇਸ ਤਰ੍ਹਾਂ ਦੇ ਸੋਹਣੇ ਸੋਹਣੇ ਸੂਟ ਰੈਡੀ ਕਰਾਉਣ ਲਈ ਤੁਸੀਂ ਸਾਡਾ WhatsApp number ਨੜਿਨਵੇਂ ਇੱਕ ਪੰਜਾਹ ਪਚੱਤਰ ਨੌ ਅਠੱਤਰ ਸੇਵ ਕਰ ਲਓ ਜੀ। ਮੈਸੇਜ ਜ਼ਰੂਰ ਕਰਿਓ ਜੇ ਤੁਸੀਂ ਸਾਡੇ ਤੋਂ ਸੂਟ ਰੈਡੀ ਕਰਾਉਣੇ ਆ। ਬਾਕੀ ਆਪਣੇ ਪ੍ਰਾਈਸ ਵਗੈਰਾ ਬਿਲਕੁਲ ਜੈਨੂਅਨ ਹੁੰਦੇ ਨੇ ਜੀ, ਸਟਿਚਿੰਗ ਪ੍ਰਾਈਸ ਵੀ ਆਪਣੇ ਬਿਲਕੁਲ ਠੀਕ ਨੇ ਜੀ। ਜੇ ਤੁਸੀਂ ਕੋਈ ਵੀ ਸੂਟ ਰੈਡੀ ਕਰਾਉਣਾ ਹੈ, ਪਲੀਜ਼ ਕੰਟੈਕਟ ਜ਼ਰੂਰ ਕਰਿਓ ਜੀ। ਓਕੇ ਜੀ, ਸਤਿ ਸ਼੍ਰੀ ਅਕਾਲ ਜੀ, ਫਿਰ ਨਵੀਂ ਵੀਡੀਓ 'ਚ ਮਿਲਦੇ ਹਾਂ ਜੀ।